ਸੋਚੋ, ਜੇਕਰ ਪੈਨਸਿਲ ਨਾ ਹੁੰਦੀ ਤਾਂ ਅਸੀਂ ਕਿਵੇਂ ਲਿਖਦੇ, ਕਿਵੇਂ ਆਪਣੇ ਵਿਚਾਰਾਂ ਨੂੰ ਕਾਗਜ਼ ਤੇ ਉਤਾਰਦੇ? ਪੈਨਸਿਲ ਇੱਕ ਛੋਟੀ ਜਿਹੀ ਚੀਜ਼ ਹੈ, ਪਰ ਇਸ ਦਾ ਇਤਿਹਾਸ ਕਾਫੀ ਦਿਲਚਸਪ ਹੈ। ਆਓ ਜਾਣਦੇ ਹਾਂ ਇਸ ਪੈਨਸਿਲ ਦੀ ਕਹਾਣੀ। ਪੈਨਸਿਲ ਦੀ ਖੋਜ ਘੱਟ ਦਿਲਚਸਪ ਨਹੀਂ। ਇਸ ਦੀ ਕਹਾਣੀ ਸ਼ੁਰੂ ਹੁੰਦੀ ਹੈ 16ਵੀਂ ਸਦੀ ਤੋਂ, 1564 ਵਿੱਚ ਇੰਗਲੈਂਡ ਦੇ ਪਿੰਡ ਬਰੋਡੇਲ ਵਿੱਚ। ਕਬਲਲੈਂਡ, ਇੰਗਲੈਂਡ ਵਿੱਚ ਬਰਡੇਲ ਕੋਲ ਤੂਫਾਨ 'ਚ ਇੱਕ ਵੱਡਾ ਦਰਖਤ ਜੜ੍ਹ ਤੋਂ ਉਖੜ ਗਿਆ। ਟੋਏ ਵਿੱਚ ਕਾਲੇ ਰੰਗ ਦਾ ਖਣਿਜ ਦਿਖਾਈ ਦਿੱਤਾ। ਇਹ ਸੀ graphite. ਸ਼ੁਰੂ ਵਿੱਚ ਚਾਰਵਾਹੇ ਨੇ ਇਸ ਦਾ ਇਸਤੇਮਾਲ ਭੇਡਾਂ ਤੇ ਨਿਸ਼ਾਨ ਲਗਾਉਣ ਵਿੱਚ ਕੀਤਾ। ਬਾਅਦ ਵਿੱਚ ਉਸ ਨਾਲ ਮਾਰਕਿੰਗ ਸਟਿਕਸ ਬਣੀ। ਹੱਥ ਗੰਦੇ ਨਾ ਹੋਣ, ਇਸ ਲਈ ਲੋਕ ਉਹਨਾਂ ਤੇ ਧਾਗੇ ਲਪੇਟਦੇ ਸਨ। ਜਿਵੇਂ ਜਿਵੇਂ ਪੈਨਸਿਲ ਘਿਸਦੀ ਜਾਂਦੀ, ਲਿਪਟਿਆ ਹੋਇਆ ਧਾਗਾ ਲੋਕ ਖੋਲ੍ਹਦੇ ਜਾਂਦੇ। ਅੱਗੇ ਚੱਲ ਕੇ 1795 ਵਿੱਚ ਫ੍ਰੈਂਚ ਵਿਗਿਆਨੀ ਨਿਕਲਸ ਜੈਕੂਜ਼ ਨੇ graphite ਨੂੰ ਮਿੱਟੀ ਨਾਲ ਮਿਲਾ ਕੇ ਇੱਕ ਪੇਸਟ ਬਣਾਈ। ਇਸ ਪੇਸਟ ਨੂੰ ਸੁਕਾ ਕੇ ਇੱਕ ਬੰਦ ਡੰਡੀ ਦੀ ਸ਼ਕਲ ਦਿੱਤੀ ਗਈ। ਇਹ ਸੀ ਪਹਿਲੀ ਮਾਡਰਨ ਪੈਨਸਿਲ। ਇਸ ਤਰੀਕੇ ਨਾਲ graphite ਨੂੰ ਬਚਾਉਣਾ ਅਤੇ ਪੈਨਸਿਲ ਨੂੰ ਮਜ਼ਬੂਤ ਬਣਾਉਣਾ ਸੰਭਵ ਹੋਇਆ। ਪੈਨਸਿਲ ਦੇ ਉੱਪਰ ਦਾ ਖੋਲ ਕਿਸੇ ਵਿਗਿਆਨੀ ਨੇ ਨਹੀਂ, ਸਗੋਂ ਇੱਕ ਕਾਰੀਗਰ ਨੇ ਬਣਾਇਆ। ਅਮਰੀਕਾ ਦਾ ਵਿਲੀਅਮ ਮੈਨਰੋ ਲੱਕੜੀ ਦੀਆਂ ਅਲਮਾਰੀਆਂ ਬਣਾਉਂਦਾ ਸੀ। ਉਸਨੇ ਆਪਣੇ ਕਾਰਖਾਨੇ ਵਿੱਚ ਉਪਲਬਧ ਇੱਕ ਮਸ਼ੀਨ ਤੋਂ ਲੱਕੜੀ ਦੀਆਂ 15 ਤੋਂ 18 ਸੈਂਟੀਮੀਟਰ ਲੰਮੀਆਂ ਤੰਗ ਫੱਟੀਆਂ ਕੱਟੀਆਂ। ਹਰ ਪੱਟੀ ਵਿੱਚ ਫਾਈਟ ਦੀ ਸੋਟੀ ਦਾ ਅੱਧੀ ਮੋਟਾਈ ਦਾ ਸਾਂਚਾ ਬਣਾਇਆ। ਫਿਰ ਉਸ ਵਿੱਚ graphite ਦੀ ਛੜ ਰੱਖ ਕੇ ਉੱਪਰ ਤੱਕ ਪੱਟੀ ਰੱਖ ਕੇ ਉਸ ਨੂੰ ਗੂੰਦ ਨਾਲ ਜੋੜ ਦਿੱਤਾ। ਇਸ ਤਰ੍ਹਾਂ ਪੈਨਸਿਲ ਬਣਾ ਕੇ ਉਸਨੇ ਲੱਖਾਂ ਡਾਲਰ ਕਮਾਏ। ਪੈਨਸਿਲ ਦੀ ਲੱਕੜ ਲਈ ਸਿਰਫ ਚੰਗੀ ਕਿਸਮ ਦੀ ਲੱਕੜ ਵਰਤੀ ਜਾਂਦੀ ਹੈ। ਕੈਲੀਫੋਰਨੀਆ ਦੀ ਸਦਰ ਸੀਡਰ ਲੱਕੜ ਇਸ ਲਈ ਬਿਹਤਰੀਨ ਮੰਨੀ ਜਾਂਦੀ ਹੈ। ਉਸ ਨੂੰ ਕੱਟਣ ਤੇ ਬਣਾਉਣ ਵਿੱਚ ਆਸਾਨੀ ਹੁੰਦੀ ਹੈ। ਪਾਊਡਰ ਵਾਲੀ graphite ਤੋਂ graphite ਡੰਡੀਆਂ ਬਣਾਉਣ ਦੀ ਪਹਿਲੀ ਕੋਸ਼ਿਸ਼ 1662 ਵਿੱਚ ਨਿਊਰਮਬਰਗ, ਜਰਮਨੀ ਵਿੱਚ ਕੀਤੀ ਗਈ ਸੀ। ਉਹਨਾਂ ਨੇ graphite, ਗੰਧਕ ਅਤੇ ਐਂਟੀਮੋਨੀ ਦੇ ਮਿਸ਼ਰਣ ਦੀ ਵਰਤੋਂ ਕੀਤੀ ਸੀ, ਪਰ ਕੰਮ ਆਉਣ ਦੇ ਬਾਵਜੂਦ ਇਹ ਅੰਗਰੇਜ਼ੀ ਪੈਨਸਲਾਂ ਜਿੰਨੀਆਂ ਵਧੀਆ ਨਹੀਂ ਸਨ। ਇਸ ਉੱਤੇ ਹੋਰ ਵੀ ਕਹਾਣੀਆਂ ਮਿਲਦੀਆਂ ਹਨ, ਜਿਵੇਂ ਨੈਪੋਲੀਅਨ ਵੇਲੇ ਯੁੱਧਾਂ ਦੌਰਾਨ ਫ੍ਰੈਂਚਾਂ ਲਈ ਅੰਗਰੇਜ਼ੀ ਅਤੇ ਜਰਮਨ ਪੈਨਸਲਾਂ ਉਪਲਬਧ ਨਹੀਂ ਸਨ। ਇਸ ਨੂੰ ਬਦਲਣ ਲਈ ਨੈਪੋਲੀਅਨ ਦੀ ਫੌਜ ਦੇ ਇੱਕ ਅਧਿਕਾਰੀ ਦੇ ਯਤਨਾਂ ਦੀ ਲੋੜ ਸੀ। 1795 ਵਿੱਚ ਨਿਕਲਸ ਜੈਕ ਨੇ ਮਿੱਟੀ ਦੇ ਨਾਲ graphite ਦੀ ਪਾਊਡਰ ਨੂੰ ਮਿਲਾਉਣ ਅਤੇ ਮਿਸ਼ਰਣ ਨੂੰ ਡੰਡੇ ਵਿੱਚ ਬਣਾਉਣ ਦਾ ਇੱਕ ਤਰੀਕਾ ਖੋਜਿਆ, ਜਿਸ ਨੂੰ ਫਿਰ ਇੱਕ ਭੱਠੇ ਵਿੱਚ ਫਾਇਰ ਕੀਤਾ ਗਿਆ ਸੀ। graphite ਅਤੇ ਮਿੱਟੀ ਦੇ ਅਨੁਪਾਤ ਨੂੰ ਵੱਖ ਕਰਨ ਨਾਲ graphite ਡੰਡੇ ਦੀ ਕਠੋਰਤਾ ਵੀ ਵੱਖੋ ਵੱਖਰੀ ਹੋ ਸਕਦੀ ਹੈ। ਜ਼ਿਆਦਾ ਮਿੱਟੀ ਪੈਨਸਿਲ ਜਿੰਨੀ ਸਖਤ ਅਤੇ ਨਿਸ਼ਾਨ ਦਾ ਰੰਗ ਉਨਾ ਹੀ ਹਲਕਾ। ਪੈਨਸਿਲ ਬਣਾਉਣ ਦਾ ਇਹ ਤਰੀਕਾ ਅੱਜ ਵੀ ਵਰਤਿਆ ਜਾਂਦਾ ਹੈ। ਫਿਲਾਡੈਲਫੀਆ ਦੇ ਹਾਈਮਨ ਲਿਪਮਨ ਨੂੰ ਹੀ ਲੈ ਲਓ। ਪੈਨਸਿਲ ਨਾਲ ਕੰਮ ਕਰਦੇ ਕਰਦੇ ਅਚਾਨਕ ਉਹਨਾਂ ਨੂੰ ਰਬੜ ਦੀ ਜ਼ਰੂਰਤ ਪੈ ਗਈ। ਰਬੜ ਨਹੀਂ ਸੀ, ਪਰ ਲਿਪਮਨ ਨੂੰ ਲੱਗਾ ਜੇਕਰ ਰਬੜ ਪੈਨਸਿਲ ਦੇ ਸਿਰੇ ਤੇ ਹੁੰਦੀ ਤਾਂ ਇਹ ਸਥਿਤੀ ਨਾ ਆਉਂਦੀ। ਬਸ ਉਸਨੇ ਪੈਨਸਿਲ ਦੇ ਦੂਜੇ ਸਿਰੇ ਤੇ ਰਬੜ ਜੜ ਦਿੱਤੀ। ਫਿਰ ਉਹਨਾਂ ਦੀ ਇਸ ਖੋਜ ਦਾ ਪੇਟੈਂਟ ਵਿਕਿਆ 1 ਲੱਖ ਡਾਲਰ ਵਿੱਚ।
ਹੋਲਡਰ ਦੀ ਨਿਬ ਨੂੰ ਸਿਆਹੀ ਵਿੱਚ ਡੁਬੋ-ਡੁਬੋ ਕੇ ਲਿਖਣ ਨਾਲ ਜਦ ਵਾਟਰਮੈਨ ਤੰਗ ਆ ਗਿਆ, ਉਹਨਾਂ ਨੇ ਸੋਚਿਆ ਕਿਉਂ ਨਾ ਨਲੀ ਵਿੱਚ ਸਿਆਹੀ ਭਰ ਕੇ ਉਸ ਵਿੱਚ ਨਿਬ ਲਗਾ ਕੇ ਲਿਖਿਆ ਜਾਵੇ। ਆਈਡੀਆ ਕਾਰਗਰ ਰਿਹਾ ਅਤੇ ਫਾਊਂਟਨ ਪੈਨ ਸਾਡੇ ਹੱਥਾਂ ਵਿੱਚ ਆਇਆ। ਪੈਨਸਿਲ ਬਣਾਉਣ ਲਈ ਅਕਸਰ ਸੀਡਰ ਲੱਕੜ ਵਰਤੀ ਜਾਂਦੀ ਹੈ। ਅੱਜ ਪੈਨਸਲਾਂ ਨੂੰ ਉਦਯੋਗਿਕ ਤੌਰ ਤੇ ਬਰੀਕ ਜ਼ਮੀਨੀ graphite ਅਤੇ ਮਿੱਟੀ ਦੇ ਪਾਊਡਰ ਨੂੰ ਪਾਣੀ ਨਾਲ ਮਿਲਾ ਕੇ ਸੇਵੀਆਂ ਵਰਗੀਆਂ ਲੰਮੀਆਂ ਤਾਰਾਂ ਬਣਾਈਆਂ ਜਾਂਦੀਆਂ ਹਨ ਅਤੇ ਭੱਠੇ ਵਿੱਚ ਫਾਇਰ ਕੀਤਾ ਜਾਂਦਾ ਹੈ। ਨਤੀਜੇ ਵਜੋਂ ਨਿਕਲਣ ਵਾਲੀਆਂ ਤਾਰਾਂ ਨੂੰ ਤੇਲ ਜਾਂ ਪਿਘਲੇ ਹੋਏ ਮੋਮ ਵਿੱਚ ਡੁਬੋਇਆ ਜਾਂਦਾ ਹੈ, ਜੋ ਸਮੱਗਰੀ ਦੇ ਛੋਟੇ-ਛੋਟੇ ਛੇਕਾਂ ਵਿੱਚ ਚਲਾ ਜਾਂਦਾ ਹੈ। ਨਤੀਜੇ ਵਜੋਂ ਬਿਨਾਂ ਰੁਕੇ ਲਿਖਣਾ ਹੁੰਦਾ ਹੈ। ਕਈ ਲੰਮੇ ਸਮਾਨਾਂਤਰ ਖੰਭੇ ਵਾਲਾ ਇੱਕ ਸੀਡਰ ਲੱਕੜ ਦੇ ਤਖਤੇ ਨੂੰ ਸਲੇਟ ਨਾਮਕ ਚੀਜ਼ ਬਣਾਉਣ ਲਈ ਕੱਟਿਆ ਜਾਂਦਾ ਹੈ ਅਤੇ graphite ਮਿੱਟੀ ਦੀਆਂ ਤਾਰਾਂ ਨੂੰ ਖੰਭਿਆਂ ਵਿੱਚ ਪਾਇਆ ਜਾਂਦਾ ਹੈ। ਇੱਕ ਹੋਰ ਗਰੂਵਡ ਪਲੇਟ ਸਿਖਰ ਤੇ ਚਿਪਕਾਇਆ ਜਾਂਦਾ ਹੈ। ਫਿਰ ਸਾਰੀ ਚੀਜ਼ ਨੂੰ ਕੱਲੀ-ਕੱਲੀ ਪੈਨਸਿਲ ਵਿੱਚ ਕੱਟਿਆ ਜਾਂਦਾ ਹੈ। ਜਦੋਂ ਪੈਨਸਿਲ ਬਣ ਕੇ ਤਿਆਰ ਹੁੰਦੀ ਹੈ, ਤਾਂ ਇਸ ਨੂੰ ਖੂਬਸੂਰਤ ਬਣਾਉਣ ਲਈ ਇਸ ਤੇ ਰੰਗ ਕੀਤਾ ਜਾਂਦਾ ਹੈ। ਪੈਨਸਿਲ ਬਾਰੇ ਕੁਝ ਦਿਲਚਸਪ ਤੱਥ। ਜਿਹੜੀ ਪੈਨਸਿਲ ਨਾਲ ਅਸੀਂ ਲਿਖਦੇ ਹਾਂ, ਉਹ ਦਰਅਸਲ ਕਾਲੇ ਰੰਗ ਦੀ graphite ਨਾਲ ਬਣਦੀ ਹੈ, ਨਾ ਕਿ ਸੱਚਮੁੱਚ ਦੇ ਕੋਲਿਆਂ ਨਾਲ। ਦੁਨੀਆ ਦੀ ਸਭ ਤੋਂ ਲੰਬੀ ਪੈਨਸਿਲ 76 ਫੁੱਟ ਲੰਬੀ ਹੈ ਅਤੇ ਇਸ ਨੂੰ ਇੰਡੀਆ ਵਿੱਚ ਬਣਾਇਆ ਗਿਆ ਸੀ। ਪੈਨਸਿਲ ਦੇ ਪਿੱਛੇ ਵਾਲੀ ਰਬੜ 1858 ਵਿੱਚ ਜੋੜੀ ਗਈ ਸੀ। ਇਸ ਤੋਂ ਪਹਿਲਾਂ ਲੋਕ ਲਿਖਾਈ ਮਿਟਾਉਣ ਲਈ ਬ੍ਰੈਡ ਦੀ ਵਰਤੋਂ ਕਰਦੇ ਸਨ। ਅੱਜ ਦੀ ਵੀਡੀਓ ਤੋਂ ਸਾਨੂੰ ਪੈਨਸਿਲ ਦੇ ਦਿਲਚਸਪ ਇਤਿਹਾਸ ਬਾਰੇ ਕਾਫੀ ਕੁਝ ਸਿੱਖਣ ਨੂੰ ਮਿਲਿਆ। ਇਹ ਸਿਰਫ ਇੱਕ ਲਿਖਣ ਦਾ ਸਾਧਨ ਹੀ ਨਹੀਂ, ਬਲਕਿ ਸਾਡੇ ਸੱਭਿਆਚਾਰ ਅਤੇ ਇਤਿਹਾਸ ਦਾ ਹਿੱਸਾ ਹੈ। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ। ਫਿਰ ਮਿਲਦੇ ਹਾਂ।